ਪੰਜਾਬ ਦੇ ਵਿੱਚ ਕਾਰੀਦਲ ਵਾਰਸ ਪੰਜਾਬ ਵੱਲੋਂ ਰਣਜੀਤ ਐਵੇਨਿਊ ਤੋਂ ਡੀਸੀ ਦਫਤਰ ਤੱਕ ਇੱਕ ਵਿਸ਼ਾਲ ਰੂਸ ਮਾਰਚ ਕੱਢਿਆ ਗਿਆ। ਦਰਅਸਲ ਡਿਬਰੂਗੜ੍ਹ ਜ਼ਿਲ੍ਹੇ ਦੇ ਵਿੱਚ ਬੰਦ ਘੂਰ ਸਾਹਿਬ ਤੋਂ ਸੰਸਦ ਅਮਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਤੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਸੰਸਦ ਅਮਰਿਤਪਾਲ ਸਿੰਘ ਦੀ ਆਵਾਜ਼ ਦਬਾਈ ਜਾ ਰਹੀ ਹੈ ਤੇ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਦਰਅਸਲ ਪਰਿਵਾਰ ਤੇ ਸਮਰਥਕਾਂ ਦੇ ਵੱਲੋਂ ਸਰਕਾਰ ਤੇ ਲੋਕਤੰਤਰ ਨੂੰ ਦਬਾਉਣ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਦੀ ਮਿਲਿ ਭੁਗਤ ਦੇ ਕਾਰਨ ਹੀ ਅਮਰਿਤਪਾਲ ਬੇਵਜਹ ਜੇਲ੍ਹ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਪਰਿਵਾਰ ਤੇ ਵਾਰਸ ਪੰਜਾਬ ਦੇ ਜਥੇਬੰਦੀ ਤੇ ਆਗੂਆਂ ਨੇ ਕਿਹਾ ਕਿ ਸਰਕਾਰ ਇਹ ਦਲੀਲ ਦੇ ਰਹੀ ਹੈ ਕਿ ਅਮਰਿਤਪਾਲ ਦੀ ਰਿਹਾਈ ਦਿਨਾ ਪੰਜਾਬ 'ਚ ਮਾਹੌਲ ਖਰਾਬ ਹੋ ਸਕਦਾ ਪਰ ਉਹਨਾਂ ਦਾ ਤਰਕ ਹੈ ਕਿ ਤਿੰਨ ਸਾਲ ਤੋਂ ਅਮਰਿਤਪਾਲ ਜੇਲ੍ਹ ਦੇ ਵਿੱਚ ਹੈ ਫਿਰ ਸੂਬੇ ਦਾ ਮਾਹੌਲ ਬਿਹਤਰ ਕਿਉਂ ਨਹੀਂ ਹੋਇਆ ਪਰਿਵਾਰ ਦਾ ਕਹਿਣਾ ਹੈ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਆਪਣਾ ਸੰਸਦ ਚੁਣਿਆ ਪਰ ਉਸ ਦੀ ਆਵਾਜ਼ ਨੂੰ ਜ਼ਬਰਦਸਤੀ ਦਬਾਇਆ ਜਾ ਰਿਹਾ ਹੈ ਸਮਰਥਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਮੰਗਤ ਤੇ ਧਿਆਨ ਨਹੀਂ ਦਿੱਤਾ ਤੇ ਅਮਰਿਤਪਾਲ ਸਿੰਘ ਦੀ ਰਿਹਾਈ ਨਹੀਂ ਹੁੰਦੀ ਤਾਂ ਸੰਘਰਸ਼ ਹੋਰ ਤੇਜ਼ ਹੋਵੇਗਾ ਸਭ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਵੀ ਰੋਸ ਮ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ ਚ ਆਉਣ ਦਾ ਬਦਾ ਟਾਈਮ ਨਹੀਂ ਦਿੱਤਾ ਰਿਹਾ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਆ ਪੰਜਾਬ ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ ਚ ਅੱਗ ਲੱਗੀ ਉਹ ਭਗਵਾਨ ਤੁਮਾਨੂੰ ਨਹੀਂ ਦੱਸਦੀ ਦਿਨੇ ਦਿਹਾੜੇ ਕਾਊਂਟਰ ਹੋਣ ਦੇ ਆ ਦਿਨੇ ਦਿਹਾੜੇ ਫਰਗੋਤੀਆਂ ਲੋਕਾਂ ਕੋ ਮੰਗੀਆਂ ਜਾਣਦੀਆਂ ਦਿਨ ਦਿਹਾੜੇ ਕਤਲ ਹੋਣ ਦੇ ਲੋਕ ਨਸ਼ਿਆਂ ਨਾਲ ਮਰਨ ਦੇ ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦੇਖਦੀ ਜਿਹੜੀ 3 ਸਾਲ ਤੋਂ ਲੱਗੀ ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਹਨ ਕੇ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ ਕਿ ਹੁਣ ਸਭਾ ਤੇ ਇੱਕੋ ਜਿਹਾ ਨਹੀਂ ਆ ਤੇ ਇਹਦੇ ਕਰਕੇ ਜਿਹੜੀ ਉਹਨਾਂ ਦੇ ਕੰਡੂਰ ਸਾਹਿਬ ਦੇ ਹਲਕੇ ਦੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਮਨਸ਼ਾ ਕਿ ਲੱਗ ਰਹੀ ਪੰਜਾਬ ਪ੍ਰਤੀ ਭਾਈ ਅੰਮ੍ਰਿਤਪਾਲ ਉਹ ਤਾਂ ਨੂੰ ਪਤਾ ਹੀ ਲੱਗ ਨਹੀਂ ਲਿਆ ਵੀ ਉਹ ਕੋਈ ਵੀ ਪੰਜਾਬ ਚ ਉਹਨਾਂ ਦੀ ਆਵਾਜ਼ ਤੱਕ ਨਹੀਂ ਪੰਜਾਬ ਚ ਆਉਣ ਦੇਣ ਦੇ ਵੀ ਜੇ ਆਵਾਜ਼ ਨਾ ਉਹਨਾਂ ਦੀ ਨਾਗ ਲੱਗ ਸਕਦੀ ਤੇ ਜਦੋਂ ਬਾਹਰ ਉਹ ਦਿਨ ਕੀ ਹੋਊਗਾ ਪਰ ਲੱਗਦਾ ਕਿ ਭਈਆ ਬਰਤਪਾਲ ਸਿੰਘ ਕੋਲੋਂ ਨਸ਼ੇ ਦਾ ਮੁੱਦਾ ਚੁੱਕਿਆ ਗਿਆ ਸਰਕਾਰਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਗਈਆਂ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਨਾਲ ਲੱਗਦੇ ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਸਿੰਘ ਠੱਡੇ ਘੱਟ ਲੱਗ ਰਹੇ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੱਦੇ ਲੱਗ ਰਹੇ ਜੀ ਬਸ ਕੋਈ ਨਹੀਂ ਸੰਗਤ ਬਹੁਤ ਆਣੀ ਆ ਸੰਗਤ ਦੂਰੋਂ ਦੂਰੋਂ ਆਣੀ ਆ ਕੁਝ ਲੇਟ ਹੋ ਗਈ ਸੰਗਤ ਬਹੁਤ ਆਣੀ ਕਿ ਡੀਸੀ ਤੱਕ ਕੀ ਮੰਗ ਰੱਖੀ ਜਾ ਰਹੀ ਠ ਵੰਗ ਇਹੋ ਹੀ ਅਹੀਂ ਰੱਖਣੀ ਹੈ ਕਿ ਉਹਨਾਂ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ ਆਪਣੇ ਜਿਹੜੇ ਹਲਕਾ ਡੂਰ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ ਗਮਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ ਧਾਰਮਿਕ ਜੋ ਬਿਆਦਰੀਆਂ ਪੰਜਾਬ ਚ ਹੋ ਰੀਆਂ ਜੇ ਅਮਰਤਪਾਲ ਨੂੰ ਬੋਲਣ ਦਾ ਦਿੱਤਾ ਜਾਵੇ ਜਾਇਦੇ ਦਿੱਤੀ ਜਾਵੇ ਕਿ ਫੇਰ ਉਹ ਮੁੱਦਾ ਚੁੱਕ ਸਕਦੇ ਨੇ ਹਾਂਜੀ ਉਹ ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਹਵਾ ਦਿੱਤਾ ਜਾਵੇ ਮੌਕਾ ਤਾਂ ਫੇਰ ਹੀ ਉਹ ਆਪਣੇ ਜਿਹੜੇ ਖਰੂਰ ਸਾਹਿਬ ਹਲਕੇ ਦੇ ਮੁੱਦੇ ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ ਜੀ ਇਹ ਅੱਜ ਤੋਂ ਬਾਅਦ ਤੇ ਠੜੀ ਸੁਣਵਾਈ ਨਹੀਂ ਹੁੰਦੀ ਅਗਲਾ ਸੰਘਰਸ਼ ਤਿੱਖਾ ਹੋ ਸਕਦਾ ਜੀ ਤਿੱਖਾ ਹੀ ਕਰਾਂਗੇ ਉਹ ਨਹੀਂ ਬੈਠਣਾ ਚੁੱਪ ਕਰਕੇ 3 ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵਾਲ ਬਿੰਦੇ ਆ ਤੇ ਹੁਣ ਅਸੀਂ ਗਾੜੀ ਹੋਸ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦਵ ਕੀ ਫਤਿਹ ਮੈਂ ਪ੍ਰੋਫੈਸਰ ਸਤਨਾਮ ਕੌਰ ਮੁਖ ਬਲਾਰਾ ਅਕਾਲੀ ਦਲ ਵਾਰਿਸ ਪੰਜਾਬ ਐਗਜ਼ੀਕਟਿਵ ਮੈਂਬਰ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇਕੱਠੇ ਹੋਏ ਹੋ ਡੀਸੀ ਨੂੰ ਮਿਲਣਾ ਵਾ ਕੀ ਮੰਗਾਂ ਰੱਖੀਆਂ ਜਾ ਰਹੀਆਂ ਨੇ ਸਾਡੀ ਬੋਲੀ ਅਸੀਂ ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਵੀ ਜੇ ਬਾਕੀਆਂ ਨੂੰ ਪੈਰੋਲ ਦਿੱਤੀ ਜਾ ਸਕਦੀ ਹੈ 18 ਲੱਖ ਦੀ ਨੁਮਾਇੰਦਗੀ ਕਰ ਰਹੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਨੂੰ ਕਿਉਂ ਪੈਰੋਲ ਨਹੀਂ ਬਲਾਤਕਾਰੀਆਂ ਨੂੰ ਦਿੱਤੀ ਜਾ ਰਹੀ ਹੈ ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਐਮਪੀ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਮਿਲੀ ਹੈ ਵੀ ਇਹ ਇੱਕ ਤੁਸੀਂ ਬਹੁਤ ਵੱਡਾ ਜ਼ੁਲਮ ਹੈ ਲੋਕਤੰਤਰ ਦਾ ਕਹਾਣ ਹੈ ਵੀ ਪੰਜਾਬ ਦੇ ਐਮਪੀ ਨੂੰ ਜਿਹਨੂੰ ਲੋਕਾਂ ਨੇ ਜੇਲ੍ਹ ਵਿੱਚ ਬੈਠਿਆ ਇਨਾ ਪਿਆਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਉਹਨਾਂ ਦੀ ਨਮਾਇਦਗੀ ਕਰ ਰਿਹਾ ਹੈ ਤੇ ਕਿਉਂ ਇਹ ਲੁਕਲਾ ਅਮਰਤਪਾਲ ਨਾਲ ਤੱਕਾ ਨਹੀਂ ਜਾ ਸਾਡੇ ਨਾਲ ਧੱਕਾ ਨਹੀਂ ਇਹ 18 ਲੱਖ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਕਿ ਇੱਕ ਬਹੁਤ ਕਨੌਨੀ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਕਿਦਰ ਤੱਕ ਕੀ ਮਾਛਾ ਲੱਗ ਰਹੀ ਹੈ ਜੀ ਅਪਾ ਜੀ ਅਮਰਪਾਲ ਸਿੰਘ ਨੂੰ ਲੈ ਕੇ ਡਰੇ ਹੋਏ ਨੇ ਜਿਹੜਾ ਸੱਚ ਹੁੰਦਾ ਹੈ ਸੱਚ ਬਹੁਤ ਉਹਦੀ ਤਾਕਤ ਹੁੰਦੀ ਹੈ ਔਰ 1947 ਤੋਂ ਬਾਅਦ ਲਗਾਤਾਰ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਉਸ ਸੱਚ ਦਾ ਡਰ ਹੈ ਔਰ ਸੱਚ ਦਾ ਜਿਹੜਾ ਰਹਬਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੈ ਉਹਨੇ ਸੱਚ ਬੋਲਣਾ ਹੈ ਸੱਚ ਦੇ ਵਿੱਚ ਇਨਾ ਦਮ ਹੈ ਉਹ ਕਹਿੰਦੇ ਨੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਜਾਏਗੀ ਪੰਜਾਂ ਦਰਿਆਵਾਂ ਨੂੰ ਉਦੋਂ ਅੱਗ ਨਹੀਂ ਲੱਗਦੀ ਜਦੋਂ ਪੰਜਾਬ ਦੇ ਵਿੱਚ ਨਸ਼ੇ ਦਾ ਛੇਵਾਂ ਦਰਿਆ ਚਲਾ ਦਿੰਦੇ ਨੇ ਜਦੋਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦਿੱਤੀ ਜਾਂਦੀ ਹੈ ਸਭ ਤੋਂ ਵੱਡਾ ਵੇਖੋ ਲੋਕਤੰਤਰ ਦਾ ਘਾਣ ਐਮਪੀ ਸਾਡੇ ਉਹਨਾਂ ਦੇ ਤੁਸੀਂ ਬਲੇਮ ਲਾਉਂਦੇ ਹੋ ਵੀ ਉਹ ਬੋਲਦੇ ਨੇ ਸੱਚ ਬੋਲਦੇ ਨੇ ਉਹ ਬੜੇ ਬਹਾਦਰ ਨੇ ਲੋਕਾਂ ਦੀ ਆਵਾਜ਼ ਸਰਕਾਰਾਂ ਨੂੰ ਪਹੁੰਚਦੀ ਨਹੀਂ ਹੁੰਦੀ ਤੇ ਵਾਟ ਇਜ਼ ਦਾ ਫਾਲਟ ਆਫ ਦਾ ਫੈਮਿਲੀ ਜੀ ਪਿਛਲੇ ਦਿਨਾਂ ਹੀ ਤੁਸੀਂ ਦੇਖਿਆ ਹੈ ਕਿ ਉਹਨਾਂ ਦੇ ਮਾਤਾ ਜੀ ਨੂੰ ਆਪਣੀ ਬੱਚੀ ਨੂੰ ਮਿਲਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਇਹ ਇਹਨੂੰ ਤੁਸੀਂ ਲੋਕਤੰਤਰ ਕਹੋਗੇ ਉਹਨਾਂ ਦੇ ਪਿਤਾ ਜੀ ਨੂੰ ਅਗਿਆ ਨਹੀਂ ਮਿਲੀ ਉਹਨਾਂ ਦੀ ਵਾਈਫ ਨੂੰ ਨਹੀਂ ਮਿਲੀ ਤੁਸੀਂ ਦੱਸੋ ਬਾਰ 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 ਸਾਡੀਆਂ ਇਮੋਸ਼ਨਸ ਨੂੰ ਸਾਡੇ ਸੈਂਟੀਮੈਂਟਸ ਨੂੰ ਸਾਡੀ ਅੱਖ ਨੂੰ ਵੰਗਾਰਨਾ ਇਹ ਬਹੁਤ ਬੁਰੀ ਗੱਲ ਹੈ ਤਾਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਤੋਂ ਇਹਨੂੰ ਪੰਜਾਬ ਦੀ ਬਾਤ ਚੁੱਕੀ ਗਈ ਸੀ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਚੀਜ਼ਾਂ ਕੇਂਦਰ ਸਰਕਾਰ ਨੂੰ ਰਾਸਤਕ ਨਹੀਂ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ ਜਿਨ੍ਹਾਂ ਨੇ ਨਸ਼ਿਆਂ ਦੇ ਵਪਾਰ ਕਰਨੇ ਆਂ ਜਿਨ੍ਹਾਂ ਨੇ ਗਲਤ ਕੰਮ ਕਰਦੇ ਆਂ ਜਿਨ੍ਹਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਜਿਨ੍ਹਾਂ ਨੇ ਐਜੂਕੇਸ਼ਨ ਲਈ ਕੁਛ ਨਹੀਂ ਕਰਨਾ ਜਿਨ੍ਹਾਂ ਨੇ ਹੈਲਥ ਦੇ ਮਾਮਲੇ 'ਚ ਕੁਛ ਨਹੀਂ ਕਰਨਾ ਔਰ ਪੰਜਾਬ ਨੂੰ ਡੇ ਬਾਈ ਡੇ ਉਹਨਾਂ ਨੇ دیਵਾ ਕਰਨਾ ਉਸ ਦੀ ਤਾਕਤ ਘਟ ਕਰਨੀ ਹੈ ਪੰਜਾਬ ਜਿਹੜਾ ਹੈ ਰੀੜ ਦੀ ਹੱਡੀ ਹੈ ਹਿੰਦੁਸਤਾਨ ਦੀ ਉਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਡਾ ਦੇਸ਼ ਮਜ਼ਬੂਤ ਹੋਏਗਾ। ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਸਿੱਖਾ ਹੋਵੇਗਾ। ਹਾਂਜੀ ਆਉਣ ਵਾਲੇ ਸੰਘਰਸ਼ ਦੇ ਵਿੱਚ ਸਾਨੂੰ ਇਹ ਮਜਬੂਰ ਕਰਨਗੇ। ਮਜਬੂਰੀ ਵਿੱਚ ਅਸੀਂ ਅਸੀਂ ਲੋਕਤੰਤਰ ਦੀ ਪਾਲਣਾ ਕਰ ਰਹੇ ਹਾਂ। ਕਾਨੂੰਨਾਂ ਦੀ ਪਾਲਣਾ ਕਰਦੇ ਹਾਂ। ਦੇ ਨਾਲ ਅਸੀਂ ਚੱਲਦੇ ਆ ਤੇ ਬਾਹਰ-ਬਾਹਰ ਅਸੀਂ ਅਪੀਲ ਕਰਦੇ ਹਾਂ ਪ੍ਰਾਈਮਰੀ ਜਿਹੜੇ ਪੰਜਾਬ ਨੇ ਪੰਜਾਬੀਅਤ ਪੰਜਾਬੀ ਦੀ ਲੜ ਰਹੇ ਨੇ ਉਹਨਾਂ ਬਾਰੇ ਕੁਝ ਸੋਚੋ ਸਾਨੂੰ ਬੇਗਾਨੇ ਨਾ ਬਣਾਓ ਜੇ ਇਹਨਾਂ ਦੇ ਧੱਕੇ ਚੱਲਦੇ ਰਹੇ ਤਾਂ ਜਿਹੜਾ ਹੈ ਸੰਘਰਸ਼ ਟਿਕਾ ਹੋਏ ਕਿਹੜਾ ਚੌਗਾ ਜੋ ਕੀ ਪ੍ਰੋਗਰਾਮ ਤਾਂ ਲਿਖਿਆ ਸਾਡੇ ਵੱਲੋਂ ਤੇ ਇੱਕ ਸ਼ਾਂਤਮਈ ਧਰਨਾ ਦੇਣਾ ਸੀ ਇੱਥੇ ਰਣਜੀਤ ਐਵੇਨਿਊ ਤੋਂ ਚੱਲ ਕੇ ਤੇ ਅਸੀਂ ਡੀਸੀ ਦਫ਼ਤਰ ਗੁਰਮਾਰਾ ਦਾ ਜਾਬ ਕਰਦੇ ਜਾਣਾ ਸੀ ਪਰ ਪੰਜਾਬ ਪੁਲਿਸ ਪੰਜਾਬ ਦਾ ਪ੍ਰਸ਼ਾਸਨ ਖਾਸ ਕਰਕੇ ਭਗਵੰਤ ਮਾਨ ਨੇ ਇੰਨਾ ਕਿ ਬੁਖਲਾਇਆ ਹੋਇਆ ਭਾਈ ਸਾਹਿਬ ਦੀ ਇੱਕ ਸ਼ਖਸੀਅਤ ਤੋਂ ਕਿ ਆ ਵੇਖੋ ਇਧਰ ਤੁਸੀਂ ਦੰਦਰ ਮਰੋ ਵੀ ਉਹਨੇ ਸਾਡੇ ਅੱਗੇ ਇੱਥੇ ਸੰਗਤ ਨਹੀਂ ਪਹੁੰਚੀ ਜਿੰਨੀ ਪੰਜਾਬ ਪੁਲਿਸ ਸਵੇਰੇ 8 ਵਜੇ ਆ ਕੇ ਆ ਗਈ ਆ ਇਹ ਪੰਜਾਬ ਪੁਲਿਸ ਨੇ ਜਦੋਂ ਕੋਈ ਚੋਰ ਫੜਨਾ ਹੁੰਦਾ ਜਦੋਂ ਕੋਈ ਸਮਗਲ ਫੜਨਾ ਉਦੋਂ ਇਹਨਾਂ ਕੋਈ ਟਾਈਮ ਨਹੀਂ ਹੁੰਦਾ ਤੇ ਜਦੋਂ ਗੁਰੂ ਦੇ ਸਿੰਘਾਂ ਨੂੰ ਜਾਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਬੰਦਿਆਂ ਦੇ ਸੰਘਰਸ਼ ਵਿੱਚ ਕਰਦੇ ਆ ਉਹਨਾਂ ਨੂੰ ਰੋਕਣਾ ਹੁੰਦਾ ਉਦੋਂ ਉਦੋਂ ਹੀ ਵੇਲੇ ਹੋ ਕੇ ਆ ਜਾਂਦੇ ਆ ਅੱਜ ਦੀ ਡੇਟ ਦੇ ਵਿੱਚ ਇੱਕ ਉਹ ਕਹਿੰਦੇ ਆ ਪੰਜਾਬ ਸਰਕਾਰ ਨੇ ਉੱਥੇ ਗੱਲ ਕੀਤੀ ਹੈ ਕਿ ਭਾਈ ਅਮਰਤਪਾਲ ਸਿੰਘ ਦੇ ਬੋਲ ਨਾਲ ਤਾਂ ਅੱਗ ਲੱਗ ਜੇਗੀ ਦਿਨੇ ਦੀਆਂ ਢੜੇ ਫਰੋਤੀਆਂ ਮੰਗੀਆਂ ਜਾਂਦੀਆਂ ਸਾਡੇ ਜੰਡੇ ਵਾਲੇ ਦੇ ਵਿੱਚ ਆਮ ਦੁਕਾਨਦਾਰ ਨੂੰ ਦੁਕਾਨ ਖੁੱਲਣ ਦਾ 6 ਵਜੇ ਤੋਂ ਬਾਅਦ ਹੱਕ ਨਹੀਂ ਹੈਗਾ ਕਿਉਂਕਿ ਉਹ ਦਿਨ ਦਿਹਾੜੀ ਲੁੱਟ ਕੇ ਲੈ ਜਾਂਦੇ ਆ ਉਦੋਂ ਭਗਵੰਤ ਮਾ ਸੁੱਤਾ ਵਾ ਜਿਸ ਕਾਰਨ ਕਿ ਆ ਕਿ ਭਾਈ ਅਮਰਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛਡਾਇਆ ਸੀ ਗੁਰੂ ਦੇ ਨਾਲ ਲਾਇਆ ਸੀ ਉਦੋਂ ਹੀ ਕਬਰਾਈ ਹੋਈ ਹੈ ਦਿੱਲੀ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਕੰਮ ਕਰਦੇ ਪਏ ਆ ਕਿਉਂਕਿ ਨੌਜਵਾਨਾਂ ਦੀ ਵਾਰ ਚੁੱਕਣ ਵਾਲਾ ਜਿਹੜਾ ਕੋਈ ਅੱਗੇ ਆਊਗਾ ਉਹਦੇ ਨਾਲ ਇਹੀ ਹੁੰਦਾ ਵਾ ਤੇ ਸਿੱਖਾਂ ਦੇ ਨਾਲ ਹੁੰਦਾ ਆ ਸਿੱਖਾਂ ਦੇ ਨਾਲ ਹੀ ਹਮੇਸ਼ਾ ਹੀ ਸਿੱਖ ਵੱਖਰੇ ਰਾਜ ਦੀ ਦੇਸ਼ ਦੀ ਮੰਗ ਕਿਉਂ ਕਰਦੇ ਤਾਂ ਹੀ ਕਰਦੇ ਆ ਕਿਉਂਕਿ ਉਹਨਾਂ ਨਾਲ ਇਹੋ ਜਿਹੇ ਦੋਰੇ ਮਾਨਤ ਪੇਦ ਹੁੰਦੇ ਆ ਸੁਵਿਧਾਨ ਨੂੰ ਦੋ ਤਰ੍ਹਾਂ ਵਰਤੇ ਜਾਂਦਾ ਇੱਕ ਸਰਸੇ ਸਾਧਰਾ ਚੋਰ ਆ ਬੁਲਾਤ ਕਰੀ ਉਹਨੂੰ ਤੀਜੇ ਦਿਨ ਪਰੋਲ ਦੇ ਦਿੰਦੇ ਇੱਕ ਸਾਡੇ ਸਿੰਘ ਨੇ ਆ ਕੇ 5 ਮਿੰਟ ਉੱਥੇ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਆ ਸਿੱਖਾਂ ਦੀ ਗੱਲ ਕਰਨੀ ਆ ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਨੀ ਆ ਉਹਨੂੰ ਤੁਸੀਂ ਬੋਲਣ ਦੇ ਤਾਂ ਗੱਲ ਦਿੱਲੀ ਕਰਨੀ ਇਹ ਤੇ ਪੰਜਾਬ ਨੂੰ ਕਾਹ ਡਾਲ ਪੈ ਗਏ ਨੇ ਵੇਖੋ ਜੀ ਪੰਜਾਬ ਨੂੰ ਗੱਲ ਇਹ ਕਿ ਇੱਕ ਸਿੱਖ ਦੀ ਆਵਾਜ਼ ਬਾਹਰ ਨਹੀਂ ਹੁੰਦਣੀ ਗੱਲ ਪੰਜਾਬ ਦੀ ਜਾਂ ਦਿੱਲੀ ਦੀ ਨਹੀਂ ਆ ਗੱਲ ਕਿ ਸਿੱਖ ਦੀ ਵਾਰ ਵਾਰ ਨਹੀਂ ਹੁੰਦੀ। ਕੇਂਦਰ ਨੂੰ ਲੱਗਦਾ ਕਿ ਪੰਜਾਬੀ ਰਾਸ ਨਹੀਂ ਆਉਂਦੇ ਪਏ ਜੀ। ਭਾਈ ਪੰਜਾਬੀ ਤਾਂ ਉਹਨਾਂ ਨੂੰ 47 ਤੋਂ ਬਾਅਦ ਦੇ ਨਹੀਂ ਰਾਸ ਆਇ। ਜੇ 47 ਤੋਂ ਬਾਅਦ ਰਾਸ ਹੋਏ ਤੇ ਜਿਹੜਾ ਹੀ ਪੇਸ਼ਾ ਕੰਮ ਕਿਉਂ ਕਹਿੰਦੇ? ਪਰ ਸਾਡ ਨੂੰ ਸਭ ਤੋਂ ਮਵਾੜੀ ਗੱਲ ਸਾਡੇ ਲਈ ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਵਾਂ ਜਿਨ੍ਹਾਂ ਸਰਾ ਤੇ ਜਸਤਾਰਾ ਸਜਿਆ ਪੱਗਾ ਸਜਿਆ ਉਹ ਹੀ ਸਾਡੇ ਤੇ ਜ਼ੁਲਮ ਕਰਨ ਦੀਆਂ। ਹੁਣ ਅਗਲਾ ਸੰਘਰਸ਼ ਕੀ ਹੋਵੇਗਾ ਜੀ ਇਦੋਂ? ਵੇਖੋ ਜੀ ਅੱਜ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਸੰਘਰਸ਼ ਕਰਦੇ ਹਾਂ ਉੱਥੇ ਮੋਰਚਾ ਲਾਉਂਦੇ ਆਂ ਸ਼ਾਮਾਂ ਤੱਕ ਵ